ਮੋਢਿਆਂ ਦਾ ਦਰਦ ਬਣਦਾ ਜਾ ਰਿਹਾ ਹੈ ਸਿਰ ਦਰਦ। ਮੋਢਿਆਂ ਦੀ ਤਕਲੀਫ ਨੇ ਅੱਖਾਂ 'ਚੋਂ ਨੀਂਦ ਕਰਤੀ ਗਾਇਬ। MRI, CT ਸਕੈਨਾਂ ਤੇ ਖਰਚ ਤੇ ਹਜ਼ਾਰਾਂ ਰੁਪਏ। ਹੁਣ ਤੁਹਾਨੂੰ ਮੋਢਿਆਂ ਦੀ ਤਕਲੀਫ ਤੋਂ ਮਿੰਟਾਂ 'ਚ ਮਿਲੇਗਾ ਛੁਟਕਾਰਾ। MRI, CT scan ਤੋਂ ਬਿਨਾਂ ਹੀ ਤੁਹਾਡੇ ਮੋਢਿਆਂ ਦੀ ਪੁਰਾਣੀ ਤੋਂ ਪੁਰਾਣੀ ਤਕਲੀਫ ਹੋਵੇਗੀ ਦੂਰ। ਜੀ ਹਾਂ, ਅਸੀਂ ਗੱਲ ਕਰਨ ਜਾ ਰਹੇ ਹਾਂ bahadur bittu ਦੀ, ਜੋ ਬਿਨਾਂ MRI, CT ਸਕੈਨਾਂ ਤੋਂ ਬਿਨਾਂ ਹੀ ਮੋਢਿਆਂ ਦੀ ਪੁਰਾਣੀ ਤੋਂ ਪੁਰਾਣੀ ਤਕਲੀਫ ਵੀ ਮਿੰਟਾਂ 'ਚ ਕਰ ਦਿੰਦਾ ਹੈ ਛੂਮੰਤਰ।
ਕੀ ਪ੍ਰੋਬਲਮ ਕੀ ਤੁਹਾਨੂੰ?
ਮੇਰੇ ਬਾਜੂ ਨਹੀਂ ਉੱਤੇ ਹੁੰਦੇ ਆ।
ਚੱਕ ਕੇ ਦਿਖਾਇਓ। ਬਸ ਇੱਥੇ ਤੱਕ ਜਾਂਦੇ ਆ?
ਹਾਂਜੀ, ਇੱਥੇ ਤੱਕ।
ਕਿੰਨੇ ਟਾਈਮ ਤੋਂ? ਦੂਜੀ ਵੀ ਚੱਕਿਓ।
ਆ 7-8 ਮਹੀਨੇ ਤੋਂ ਆ ਜੀ।
ਨੀਚੇ ਕਰੋ ਬਾਹਾਂ। ਚੱਕਿਓ। ਕਿੱਥੇ ਗਈ ਹੁਣ? ਹੈਂ? ਪਹਿਲਾਂ ਕਿੰਨੀ ਜਾਂਦੀ ਸੀਗੀ?
ਪਹਿਲਾਂ ਮੈਂ ਇੱਥੇ ਬਸ।
ਹੁਣ ਦੇਖੋ। ਕੀ ਪ੍ਰੋਬਲਮ ਕੀ ਹੈ ਪਹਿਲਾਂ ਪ੍ਰੋਬਲਮ ਦੱਸੋ।
ਪ੍ਰੋਬਲਮ ਮੇਰੇ ਮੋਢੇ ਦੇ ਵਿੱਚ ਇੱਥੋਂ ਪਿੱਛੋਂ ਦਰਦ ਹੋ ਕੇ ਸ਼ੁਰੂ ਪਿੱਛੇ ਜਾਂਦੀ ਹੈ ਪਿੱਠ ਕੋਲ, ਉਸ ਤੋਂ ਬਾਅਦ ਨੀਚੇ ਕੂਹਣੀ ਤੱਕ ਆ ਕੇ ਬਾਂਹ ਸਾਰੀ ਫਰੀਜ਼ ਹੋਈ ਵੀ ਹੈ, ਸਟਿਫਨੈਸ ਬਹੁਤ ਹੈ ਇੱਥੇ।
ਕਿੰਨੇ ਟਾਈਮ ਤੋਂ ਆਏ?
ਇਹ ਤਕਰੀਬਨ ਮੈਨੂੰ 12-14 ਦਿਨ ਹੋ ਗਏ।
ਨੀਚੇ ਕਰਿਓ ਬਾਹਾਂ। ਸਰੀਰ ਢਿੱਲਾ ਛੱਡ ਦਿਓ ਬਈ, ਗਰਦਨ ਪਿੱਛੇ ਰੱਖੋ। ਹੁਣ ਦੇਖਿਓ ਜਾ ਕੇ, ਹੁਣ ਕਿੰਨਾ ਦਰਦ ਹੈ?
ਫਰਕ ਹੈ ਜੀ ਥੋੜ੍ਹਾ।
ਕੀ ਨਾਮ ਹੈ ਜੀ?
ਮੇਰੇ ਨਾਮ ਬਲਜੀਤ ਸਿੰਘ ਹੈ ਵੀਰੇ।
ਕਿੱਥੋਂ ਆਏ ਹੋ ਤੁਸੀਂ?
ਮੈਂ ਨਾਰਾਇਣਗੜ੍ਹ ਤੋਂ ਆਇਆ ਜੀ।
ਨਾਰਾਇਣਗੜ੍ਹ ਕਿੱਥੇ ਹੋਇਆ?
ਅੰਬਾਲੇ ਡਿਸਟ੍ਰਿਕਟ ਦੀ ਤਹਿਸੀਲ ਹੈ ਜੀ।
ਓਕੇ ਓਕੇ, ਕੀ ਪ੍ਰੋਬਲਮ ਕੀ ਤੁਹਾਨੂੰ?
ਮੇਰੇ ਬਾਜੂ ਨਹੀਂ ਉੱਤੇ ਹੁੰਦੇ ਆ।
ਚੱਕ ਕੇ ਦਿਖਾਇਓ। ਬਸ ਇੱਥੇ ਤੱਕ ਜਾਂਦੇ ਆ?
ਹਾਂਜੀ, ਇੱਥੇ ਤੱਕ।
ਕਿੰਨੇ ਟਾਈਮ ਤੋਂ? ਦੂਜੀ ਵੀ ਚੱਕਿਓ।
ਆ 7-8 ਮਹੀਨੇ ਤੋਂ ਆ ਜੀ।
ਕੀ ਹੋਇਆ ਕੀ ਸੀਗਾ?
ਉਹ ਹੋਇਆ ਕੁਛ ਨਹੀਂ ਜੀ, ਇਹਨਾਂ ਨੂੰ ਦਰਦ ਹੁੰਦੇ ਨੇ ਆਪਣੇ ਆਪ ਹੀ।
ਅੱਛਾ, ਫਿਰ ਕਦੇ ਕਿਤੋਂ ਇਲਾਜ ਨਹੀਂ ਕਰਵਾਇਆ ਤੁਸੀਂ?
ਹਾਂਜੀ। ਬਸ ਐਕੂਪ੍ਰੈਸ਼ਰ ਜੇ ਲਵਾਏ ਨੇ ਜੀ ਬਹੁਤ।
ਗਲਾਸ ਵੀ ਲਵਾਏ ਨੇ ਉਹ ਕੱਪ ਜੇ?
ਹਾਂਜੀ, ਗਲਾਸ ਵੀ ਲਵਾਏ ਨੇ, ਹਾਂਜੀ, ਉਹ ਕੱਪ ਜੇ।
ਓਕੇ ਓਕੇ,
ਹਾਂਜੀ।
ਤਾਂ ਹੀ ਜਾਮ ਜਾਂਦਾ ਹੋਵੇ ਤੁਹਾਡੇ।
ਉਹ ਤਾਂ ਬਹੁਤ ਲਵਾਏ ਨੇ ਜੀ ਮੈਂ।
ਠੀਕ ਹੈ।
ਹਾਂਜੀ।
ਆ ਪਿੱਛੇ ਵੀ ਆ ਰਹੀ ਪ੍ਰੋਬਲਮ।
ਹਾਂ, ਇੱਥੇ ਤੇ ਹੈਗੀ ਸਰਵਾਈਕਲ ਤਾਂ ਮੈਨੂੰ ਬਹੁਤ ਚਿਰ ਤੇ ਹੈ ਜੀ।
ਸਰੀਰ ਢਿੱਲਾ ਬਾਈ ਜੀ।
ਦੂਜੀ ਸਾਈਡ ਘੁਮਾਇਆ ਕਰੋ।
ਦੂਜੀ ਸਾਈਡ ਘੁਮਾਇਆ ਕਰੋ।
ਠੋਡੀ ਲਾ ਵਿੱਚ।
ਠੋਡੇ ਲਾਇਆ ਬਾਈ ਨੀਚੇ।
ਕਰ ਲਓ ਗੱਲ।
ਸਰ, 3 ਵਜੇ ਆ ਜਾਣਾ।
ਇੱਥੇ ਤੱਕ ਗਿਆ?
ਹਾਂਜੀ।
ਪਹਿਲਾਂ ਕਿੱਥੇ ਤੱਕ ਜਾਂਦਾ ਸੀਗਾ?
ਪਹਿਲਾਂ ਇੱਥੇ ਤੱਕ ਸੀ ਜੀ।
ਕੋਈ ਨਹੀਂ, ਪਿੱਛੋਂ ਨਹੀਂ ਸ਼ਾਟ। ਥੋੜਾ ਅੱਗੇ ਨੂੰ ਹੋਇਓ, ਲੱਤਾਂ ਸਿੱਧੀਆਂ ਕਰਕੇ ਬਹਿ ਜਾਓ, ਸਰੀਰ ਢਿੱਲਾ ਛੱਡਿਓ, ਨੀਚੇ ਕਰੋ ਬਾਂਹ। ਚੱਕਿਓ। ਕਿੱਥੇ ਗਈ ਹੁਣ?
ਆਏ, ਕਾਫੀ ਫਰਕ।
ਹੈਂ? ਪਹਿਲਾਂ ਕਿੰਨੀ ਜਾਂਦੀ ਸੀਗੀ?
ਪਹਿਲਾਂ ਤਾਂ ਇੱਥੇ ਤੱਕ ਸੀ।
ਹੁਣ ਦੇਖੋ। ਚੱਕਿਓ ਬਾਈ ਜੀ ਹੁਣ। ਕਿੱਥੇ ਗਈ ਹੁਣ ਬਾਂਹ?
ਹਾਂ, ਫਰਕ ਹੈ ਜੀ।
ਕਾਫੀ ਚਲੀ ਗਈ ਉੱਪਰ।
ਹਾਂਜੀ।
ਤੇ ਦੱਸਿਆ ਤੁਹਾਨੂੰ ਵੀ ਕੀ ਪ੍ਰੋਬਲਮ ਕੀ ਹੈ?
ਕਿਸੇ ਨੇ ਬਸ ਕਹਿੰਦੇ ਸੀ ਕੰਧੇ ਜਾਮ ਹੈ ਜੀ ਬਸ।
ਹੈਂ? ਆਹ ਸ਼ੋਲਡਰ ਦੇ ਵਿੱਚ ਪ੍ਰੋਬਲਮ ਆਈ ਸੀ ਆ ਪਿਛਲੇ ਆ ਸ਼ੋਲਡਰ ਬਲੇਡ ਦੇ ਵਿੱਚ।
ਉਹ ਕੰਧੇ ਜਾਮ ਦੱਸ ਰਹੇ ਸੀ ਜੀ ਬਸ। ਉਹ ਲਾ ਦਿੰਦੇ ਸੀ ਉਹ ਤਾਂ ਜੀ, ਉਹ ਲਾਉਂਦੇ ਨਹੀਂ ਜਿਹੜੀ ਉਹ ਵਾਈਬ੍ਰੇਸ਼ਨ ਜੀ ਹੁੰਦੀ ਜਿਹਦੇ ਨਾਲ ਉਹ ਪੱਤੀਆਂ ਜਿਹੀ ਲਾ ਕੇ ਉਹ ਬਸ ਬਟਨ ਜਿਹਾ ਦੱਬ ਦਿੰਦੇ ਨੇ ਉੱਥੇ।
ਉੱਪਰ ਜੀ। ਅੱਛਾ ਅੱਛਾ। ਓਕੇ ਓਕੇ। ਹੁਣ ਚੱਕੋ। ਕਿੱਥੇ ਸਿਰ ਤੋਂ ਉੱਪਰ ਲੰਘ ਗਈ ਹੁਣ ਪਹਿਲਾਂ?
ਹਾਂ, ਲੰਘ ਗਈ ਹੁਣ ਤਾਂ।
ਰੋਕ ਲਈ ਦਿੱਤਾ। ਪਿੱਛੋਂ ਆ ਕੇ ਲੈ, ਪਿੱਛੋਂ ਪਿੱਛੋਂ ਪਿੱਛੋਂ। ਚੱਕਿਓ ਬਈ ਹੁਣ ਦੋਵੇਂ ਮੋਢੇ। ਕਾਫੀ ਚਲੇਗਾ ਹੁਣ ਤਾਂ। ਆਹ ਕੱਲਾ ਚੱਕੀ। ਹਾਂ, ਲਿਆ। ਇੱਕ ਵਾਰੀ ਹੋਰ ਚੱਕਿਓ ਬਈ। ਬਸ, ਹੁਣ ਚੱਕਿਓ।
ਗਈ ਹੈ?
ਦਰਦ ਹੋ ਰਿਹਾ ਜੀ ਵੈਸੇ ਥੋੜ੍ਹਾ।
ਦਰਦ ਤਾਂ ਫਿਰ ਹੋਊਗਾ, ਜਾਨ ਤਾਂ ਹੋਈ ਪਈ ਸੀ। ਹੁਣ ਤੁਹਾਨੂੰ ਕਿੱਦਾਂ ਲੱਗਿਆ?
ਵੀਰੇ ਬਹੁਤ ਵਧੀਆ ਲੱਗਿਆ ਮੈਨੂੰ। ਪਹਿਲਾਂ ਵੀਰ ਮੈਂ ਬਹੁਤ ਤੰਗ ਸੀ, ਹੁਣ ਮੈਂ ਬਹੁਤ ਠੀਕ ਹਾਂ। ਹੁਣ ਮੇਰੇ ਬਾਜੂ ਆ ਉੱਪਰ ਤੱਕ ਜਾਂਦੇ ਨੇ ਵੀਰੇ, ਪਹਿਲਾਂ ਇੱਥੇ ਤੱਕ ਜਾਂਦੇ ਸੀ।
ਓਕੇ।
ਹਾਂਜੀ।
ਤੇ ਤੁਹਾਨੂੰ ਕੀ ਇਲਾਜ ਬਾਰੇ ਸਾਡੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆ ਵੀਰੇ ਬਹੁਤ ਵਧੀਆ ਇੱਥੇ ਤੁਸੀਂ ਉਪਰਾਲਾ ਕੀਤਾ ਜਿਹੜਾ, ਇਹ ਬਹੁਤ ਵਧੀਆ ਵੀਰੇ। ਕੋਈ ਮਤਲਬ ਕਿ ਕੋਈ ਦਵਾਈ ਨਹੀਂ ਦਿੰਦੇ ਹੈਗੇ, ਕੋਈ ਕੁਛ ਨਹੀਂ, ਅਤੇ ਬਹੁਤ ਵਧੀਆ ਤੁਸੀਂ ਆ ਜਿਹੜਾ ਕਰਦੇ ਨੇ ਤੁਸੀਂ ਆ ਬਹੁਤ ਵਧੀਆ ਵੀਰੇ। ਆ ਮੈਂ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਆਓ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ। ਤੇ
ਤੁਸੀਂ ਆਪਣਾ ਇੱਕ ਨੰਬਰ ਬੋਲ ਦਿਓ, ਕਿਸੇ ਨੇ ਹੋਰ ਜਾਣਕਾਰੀ ਲੈਣੀ ਚਾਹੁੰਦਾ ਹੋਵੇ ਕੋਈ ਬੰਦਾ।
7066577048 2,
ਦੁਬਾਰਾ ਇੱਕ ਵਾਰੀ ਫੇਰ ਬੋਲ ਦਿਓ।
7056770482।
ਠੀਕ ਹੈ। ਕੀ ਪ੍ਰੋਬਲਮ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਅਮਿਤ ਮਲਹੋਤਰਾ ਹੈ ਜੀ।
ਕਿੱਥੋਂ ਆਏ ਤੁਸੀਂ?
ਮੈਂ ਇੱਥੇ ਅਰਬਨ ਸਟੇਟ ਫੇਜ਼ 2 ਤੋਂ ਹੀ ਆਇਆ ਜੀ।
ਕੀ ਪ੍ਰੋਬਲਮ ਕੀ ਹੈ ਤੁਸੀਂ ਪਹਿਲਾਂ ਪ੍ਰੋਬਲਮ ਦੱਸੋ।
ਪ੍ਰੋਬਲਮ ਮੇਰੇ ਮੋਢੇ ਦੇ ਵਿੱਚ ਇੱਥੋਂ ਪਿੱਛੋਂ ਦਰਦ ਹੋ ਕੇ ਸ਼ੁਰੂ ਪਿੱਛੇ ਜਾਂਦੀ ਹੈ ਪਿੱਠ ਕੋਲ, ਉਸ ਤੋਂ ਬਾਅਦ ਨੀਚੇ ਕੂਹਣੀ ਤੱਕ ਆ ਕੇ ਬਾਂਹ ਸਾਰੀ ਫਰੀਜ਼ ਹੋਈ ਹੋਈ ਹੈ, ਸਟਿਫਨੈਸ ਬਹੁਤ ਹੈ ਇੱਥੇ।
ਕਿੰਨੇ ਟਾਈਮ ਤੋਂ ਆਏ?
ਇਹ ਤਕਰੀਬਨ ਮੈਨੂੰ 12-14 ਦਿਨ ਹੋ ਗਏ।
ਕੀ ਹੋਇਆ ਕੀ ਸੀਗਾ?
ਨਾ ਮੈਂ ਗਿਰਿਆ, ਨਾ ਕੁਛ ਹੋਇਆ, ਕੋਈ ਸੱਟ ਵੇਟ ਨਹੀਂ ਲੱਗੀ ਮੇਰੇ। ਪਤਾ ਨਹੀਂ ਸੁੱਤਾ ਉੱਠਿਆ ਜਾਂ ਕੋਈ ਮਸਲ ਪੁੱਲ ਹੋ ਗਿਆ, ਕੋਈ ਮਾਸਪੇਸ਼ੀ ਖਿੱਚ ਗਈ।
ਠੀਕ ਹੈ। ਇੱਥੇ ਦਿੱਕਤ ਆਈ ਹੈ ਜ਼ਿਆਦਾ, ਇਹ ਆਹ ਪ੍ਰੋਬਲਮ ਹੈ ਇੱਥੇ ਜ਼ਿਆਦਾ, ਇੱਥੋਂ ਚੱਲਦਾ ਤੁਹਾਡਾ ਆਹ ਸਾਰੇ ਸ਼ੋਲਡਰ ਦੇ ਵਿੱਚ ਪ੍ਰੋਬਲਮ ਆਈ ਹੈ ਆਹ ਚੀਜ਼।
ਹਾਂਜੀ।
ਤੇ ਆਪਾਂ ਤੁਹਾਡਾ ਅੱਜ ਪਹਿਲਾ ਟ੍ਰੀਟਮੈਂਟ ਕਰਨ ਲੱਗੇ ਹਾਂ।
ਹਾਂਜੀ।
ਠੀਕ ਹੈ। ਤੇ ਦਿਖਾਇਆ ਨਹੀਂ ਕਿਤੇ ਤੁਸੀਂ?
ਮੈਂ ਦਿਖਾਇਆ ਸੀ ਜੀ, ਔਰਥੋ ਵਾਲਾ ਡਾਕਟਰ ਸਾਹਿਬ ਨੂੰ ਦਿਖਾਇਆ ਸੀ।
ਕੀ?
ਮੈਂ ਦਵਾਈਆਂ ਵੀ ਖਾਧੀਆਂ 5 ਦਿਨ, ਪਰ ਜਦ ਤੱਕ ਦਵਾਈ ਦਾ ਅਸਰ ਹੁੰਦਾ ਉਦ ਤੱਕ ਦਰਦ ਠੀਕ ਹੁੰਦਾ, ਉਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦਾ।
ਓਕੇ। ਓਕੇ ਓਕੇ, ਠੀਕ ਹੈ। ਨੀਚੇ ਕਰਿਓ ਬਾਂਹ, ਸਰੀਰ ਢਿੱਲਾ ਛੱਡ ਦਿਓ ਬਈ, ਗਰਦਨ ਪਿੱਛੇ ਰੱਖੋ ਇੱਥੇ। ਹੁਣ ਦੇਖਿਓ ਜਾ ਕੇ, ਹੁਣ ਕਿੱਦਾਂ ਦਰਦ ਹੋਇਆ?
ਫਰਕ ਹੈ ਜੀ, ਥੋੜ੍ਹਾ ਫਰਕ ਹੈਗਾ।
ਆਹ ਜੋੜ ਥੱਲੇ ਆਇਆ ਹੋਇਆ ਸੀ, ਗਿਰਿਆ ਹੋਇਆ ਸੀਗਾ। ਇੱਥੇ ਜ਼ਿਆਦਾ ਪ੍ਰੋਬਲਮ ਸੀ ਨਾ ਤੁਹਾਡੇ? ਹਾਂਜੀ ਮਾਤਾ,
ਹਾਂਜੀ, ਇੱਥੇ ਵੀ ਸੀ।
ਕਿੰਨੇ ਚਿਰ ਤੋਂ ਸੀਗੀ?
ਹੈਗੀ ਸੀਗੀ, ਸਾਲ ਹੋ ਗਿਆ।
ਚੱਕਿਓ ਮੋਢਾ। ਹੁਣ ਹੁਣ ਕਿੰਨਾ ਦਰਦ ਹੋਇਆ ਜੀ? ਨਹੀਂ ਹੋਇਆ?
ਮਾਤਾ ਜੀ, ਕੀ ਨਾਮ ਆ ਜੀ ਤੁਹਾਡਾ?
ਪਰਮਜੀਤ ਕੌਰ।
ਕਿੱਥੋਂ ਆਏ ਜੀ?
ਦੇਵੀਗੜ੍ਹ।
ਕੀ ਪ੍ਰੋਬਲਮ ਸੀਗੀ ਜੀ?
ਮੋਢਿਆਂ ਦੀ ਸੀਗੀ।
ਹੁਣ ਕਿੱਦਾਂ ਲੱਗ ਰਿਹਾ ਮਾਤਾ ਜੀ ਟ੍ਰੀਟਮੈਂਟ ਕਰਾ ਕੇ?
ਹੁਣ ਠੀਕ ਅੱਗੇ ਨਾਲੋਂ ਤਾਂ।
ਅੱਛਾ ਜੀ।
ਕੀ ਪ੍ਰੋਬਲਮ ਕੀ ਆਉਂਦੀ ਸੀ ਤੁਹਾਡੀ?
ਹਾਂਜੀ, ਪ੍ਰੋਬਲਮ ਮੋਢੇ ਦੀ ਹੋਈ ਸੀਗੀ ਆ ਜਿਹੜੇ।